ਲੁਧਿਆਣਾ ਦਾ ਬਹੁਤ ਸਾਰੇ ਖੇਤ ਖਰਾਬ ਹੋ ਗਏ ਕਟਿਆ ਪਿਆ ਕੋਲੋਨਾਈਜ਼ਰ ਨੇ ਉੱਥੇ ਹਜੇ ਤੱਕ 15-15 ਸਾਲ ਦੀ ਰਹਾਇਸ਼ ਨਹੀਂ ਹੋਈ ਇਹ ਖੇਤੀ ਪ੍ਰਧਾਨ ਸੂਬਾ ਹੈ ਅਗਰ ਖੇਤੀ ਪ੍ਰਸ਼ਾਨ ਸੂਬੇ ਵੀ ਹੋਉਂਦੀ ਨਾ ਰਹੀ ਇਸੇ ਤਰ੍ਹਾਂ ਤੁਸੀਂ ਮੈਂ ਚੰਡੀਗੜ੍ਹੋਂ ਚਲਦਾ ਤੇ ਫਾਜ਼ਲ ਕਾ ਤੱਕ ਸੜਕਾਂ ਦੇ ਉੱਤੇ ਕੰਕਰੀਟ ਜੰਗਲ ਬੰਦਾ ਜਾ ਰਿਹਾ ਤਾਂ ਸਾਡੀ ਇਕਨੋਮੀ ਤੇ ਬੜਾ ਅਸਰ ਪੈਣ ਵਾਲਾ ਇਹ ਤਾਂ ਮੋਦੀ ਚਾਹੁੰਦਾ ਵੀ ਖੇਤੀ ਪ੍ਰਧਾਨ ਸੂਬਾ ਨਾ ਰਵੇ ਸਾਨੂੰ ਐਮਐਸਪੀ ਦੇਣੀ ਨਾ ਪਵੇ ਉਹ 80000 ਕਰੋੜ ਰੁਪਏ ਸਾਨੂੰ ਦੇਣਾ ਨਾ ਪਵੇ ਇਹ ਤਾਂ ਐਮਐਸਪੀ ਤੋੜਨਾ ਚਾਹੁੰਦਾ ਸਾਡੀ ਹੋਂਦ ਖੇਤੀ ਪ੍ਰਧਾਨ ਸੂਬੇ ਨਾਲ ਉਲਟਾ ਬੈਨ ਲਾਉਣਾ ਚਾਹੀਦਾ ਵੀ ਇਤੋਂ ਵੱਧ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ ਮੁੱਖ ਮੰਤਰੀ ਮੋਦੀ ਨਾਲ ਰਲਿਆ ਹੁੰਦਾ ਬਿਕੋਜ਼ ਬੀਜੇਪੀ ਇੱਥੇ ਦਾ ਵਿਰੋਧ ਕਰਦੀ ਹੈ ਸਾਡਾ ਧਰਨਾ ਚਕਾਇਆ ਸਾਨੂੰ ਐਮਐਸਪੀ ਦੀ ਗਾਰੰਟੀ ਨਹੀਂ ਦੇ ਰਹੀ ਕੁੱਟਿਆ ਕਿਸਾਨ ਮਾਰਿਆ ਕਿਸਾਨ ਦਿੱਲੀ ਨਹੀਂ ਜਾਣ ਦਿੰਦੇ ਕਿਸਾਨ ਨੂੰ ਉਹਨਾਂ ਨੇ ਭਗਵੰਤ ਮਾਨ ਜੀ ਦੇ ਮੋਢੇ ਤੇ ਰੱਖ ਕੇ ਚਲਾਈ ਕਿਸਾਨਾਂ ਨੂੰ ਰਾਤ ਨੂੰ ਵਾਲਾ ਤੋਂ ਫੜਫੜ ਕੇ ਗੜੀਸ ਕਿੰਦਾ ਕੀ ਮੰਗਰੇ ਸੀ ਪੰਜਾਬ ਦੇ ਕਿਸਾਨ ਨੂੰ ਇਹ ਦਰਦ ਹੋਣਾ ਚਾਹੀਦਾ ਹੈ ਕਿਸਾਨ ਦੇ ਪ੍ਰਤੀ ਆ ਦਰਦ ਹੈ ਮੈਂ ਕਿਹਾ ਸਾਡੀ লাশ ਉਤੋਂ ਦੀ ਹੁਣ ਜਾ ਗੁਜ਼ਰਨਾ ਪਏਗਾ ਜੇ ਜ਼ਮੀਨ ਅਕਵਾਇਰ ਕਰਦੇ ਲੈਂਡ ਪੁਲਿੰਗ ਸਕੀਮ ਦੇ ਖਿਲਾਫ ਅੱਜ ਕਾਂਗਰਸ ਦੇ ਵੱਲੋਂ ਵੱਡਾ ਤੰਨਾ ਪ੍ਰਦਰਸ਼ਨ ਲੁਧਿਆਣਾ ਦੇ ਗਲਾਟਾ ਦਫ਼ਤਰ ਦੇ ਬਾਹਰ ਕੀਤਾ ਜਾ ਰਿਹਾ ਹੈ ਕਾਂਗਰਸ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਾਜਾ ਬ੍ਰਿੰਗ ਸਾਡੇ ਨਾਲ ਨੇ ਸਰ ਲਗਾਤਾਰ ਵਿਰੋਧ ਹੁੰਦਾ ਨਜ਼ਰ ਆ ਰਿਹਾ ਸੀ ਲੈਂਡ ਪੁਲਿੰਗ ਸਕੀਮ ਦਾ ਅੱਜ ਤੰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ ਰੂਪਰੇਖਾ ਰਹੇਗੀ ਅੱਜ ਦੇਖੋ ਗੱਲ ਇਹ ਹੈ ਇਹ ਜਿਹੜੀ ਜ਼ਮੀਨ ਐਕਵਾਇਰ ਕਰ ਰਹੇ ਆ ਬਿਨਾਂ ਡਿਮਾਂਡ ਤੋਂ ਐਕਵਾਇਰ ਕਰ ਰਹੇ ਆ ਇੰਨਾ ਹੀ ਲੁਧਿਆਣਾ ਦਾ ਬਹੁਤ ਸਾਰੇ ਖੇਤ ਖਰਾਬ ਹੋ ਗਏ ਕਟਿਆ ਪਏ ਆ ਕਲੋਨਾਈਜ਼ਰ ਨੇ ਉੱਥੇ ਹੀ ਹਜੇ ਤੱਕ 15-15 ਸਾਲ ਦੀ ਰਹਾਇਸ਼ ਨਹੀਂ ਹੋਈ ਇਹ ਖੇਤੀ ਪ੍ਰਧਾਨ ਸੂਬਾ ਹੈ ਅਗਰ ਖੇਤੀ ਪ੍ਰਧਾਨ ਸੂਬੇ ਦੀ ਹੋਂਦੀ ਨਾ ਰਹੀ ਇਸੇ ਤਰ੍ਹਾਂ ਤੁਸੀਂ ਮੈਂ ਚੰਡੀਗੜ੍ਹੋਂ ਚਲਦੇ ਆਂ ਤੇ ਫਾਜ਼ਲ ਕਾ ਤੱਕ ਸੜਕਾਂ ਦੇ ਉੱਤੇ ਕੰਕਰੀਟ ਜੰਗਲ ਬੰਨਦਾ ਜਾ ਰਿਹਾ ਹੈ ਸਾਡੀ ਇਕਨੋਮੀ ਤੇ ਬੜਾ ਅਸਰ ਪੈਣ ਵਾਲਾ ਕਿਉਂਕਿ 80 ਹਜ਼ਾਰ ਕਰੋੜ ਰੁਪਈਆ ਸਾਨੂੰ ਐਮਐਸਪੀ ਦਾ ਝੋਨੇ ਤੇ ਕਣਕ ਤੋਂ ਆਉਂਦਾ ਉਹ ਜਦੋਂ ਆ ਜਾਂਦਾ ਤੇ ਫਿਰ ਬਾਜ਼ਾਰਾਂ ਚ ਰੌਣਕਾਂ ਲੱਗ ਜਾਂਦੀਆਂ ਹਰ ਵਰਗ ਨੂੰ ਉੱਥੋਂ ਚਾਹੇ ਉਹ ਹਲਵਾਈ ਦੀ ਦੁਕਾਨ ਹੈ ਚਾਹੇ ਉਹ ਕੋਈ ਸਾਊਂਡ ਸਿਸਟਮ ਵਾਲਾ ਹੈ ਚਾਹੇ ਉਹ ਪਹਿਲਸ ਵਾਲਾ ਹੈ ਚਾਹੇ ਉਹ ਕੱਪੜੇ ਵਾਲਾ ਹੈ ਚਾਹੇ ਉਹ ਸੁਰਖੀ ਬਿੰਦੀ ਵਾਲਾ ਹੈ ਪੂਰੀਆਂ ਦੁਕਾਨਾਂ ਤੇ ਰੌਣਕਾਂ ਲੱਗਦੀਆਂ ਜੇ ਖੇਤੀ ਪ੍ਰਧਾਨ ਸੂਬਾ ਹੀ ਨਾ ਰਿਹਾ ਇਹ ਤਾਂ ਮੋਦੀ ਚਾਹੁੰਦਾ ਵੀ ਖੇਤੀ ਪ੍ਰਧਾਨ ਸੂਬਾ ਨਾ ਰਹੇ ਸਾਨੂੰ ਐਮ ਐਸ ਪੀ ਦੇਣੀ ਨਾ ਪਵੇ ਉਹ 80000 ਕਰੋੜ ਰੁਪਏ ਸਾਨੂੰ ਦੇਣਾ ਨਾ ਪਵੇ ਇਹ ਤਾਂ ਐਮ ਐਸ ਪੀ ਤੋੜਨਾ ਚਾਹੁੰਦਾ ਸਾਡੀ ਹੋਂਦ ਖੇਤੀ ਪ੍ਰਧਾਨ ਸੂਬੇ ਨਾਲ ਉਲਟਾ ਬੈਨ ਲਾਉਣਾ ਚਾਹੀਦਾ ਵੀ ਇਤੋਂ ਵੱਧ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ ਦਮਾਨ ਕਿਸੇ ਨਹੀਂ ਤੁਸੀਂ ਅਕਵਾਇਰ ਕਰਨੀ ਤੁਸੀਂ ਕਹਿ ਰਹੇ ਹੋ 1 ਏਕੜ ਦੇ ਪਲਾਟ ਮਗਰ ਹਜ਼ਾਰ ਗਾਜ ਅਸੀਂ ਦੇਾਂਗੇ ਰੈਸ਼ੀ ਪਲਾਟ ਤੇ 200 ਗਾਜ ਕਮਰਸ਼ੀਅਲ ਚੰਗੀ ਜ਼ਮੀਨ ਜੇ ਜੱਟ ਦੀ ਸੜਕ ਤੇ ਆਈ ਹੈ ਉਹ ਤਾਂ ਰੱਖ ਲੈਣਗੇ ਰੈਸ਼ੀ ਪਲਾਟ ਦੇਣਗੇ ਉਹ ਅਖੀਰ ਤੇ ਚੱਕ ਪਿੰਡ ਦੇ ਕੋਨੇ 'ਚ ਉੱਥੇ ਦੇਣਗੇ ਕਮਰਸ਼ੀਅਲ ਇੱਥੇ ਵੇਚਣਗੇ ਜਿਆਦੇ ਭਾਅ ਨਾਲ ਸੋ ਉਹਨਾਂ ਦਾ ਲੱਗਿਆ ਕੁਛ ਨਹੀਂ ਫੇਰ ਫੇਰ 9 ਏਕੜ ਵਾਲੇ ਨੂੰ ਇਹਨਾਂ ਨੇ 3 ਏਕੜ ਦੇ ਨਹੀਂ 3 ਏਕੜ ਦੇਣੀ ਹੈ ਸੋ ਮੇਰੇ ਕਹਿਣ ਦਾ ਮਤਲਬ ਜੇ ਕੋਈ 50 ਏਕੜ ਜ਼ਮੀਨ ਜੇ ਉਰੀ ਐਕਵਾਇਰ ਹੁੰਦੀ ਹੈ 50 ਏਕੜ ਕਿਹਨ ਕੋਲ ਹੈ ਕੇਵਲ ਵਪਾਰੀਆਂ ਕੋਲੇ ਇੰਨੀ ਮਹਿੰਗੀ ਜ਼ਮੀਨ ਹੈ ਜੇ 50 ਏਕੜ ਅਕਵਾਇਰ ਹੋ ਗਈ ਤਾਂ ਉਹਨੂੰ 30 ਏਕੜ ਦੇਣੀ ਹੈ ਇਕੱਠੀ ਕਰਕੇ ਇੱਕ ਥਾਂ ਤੇ 30 30 ਏਕੜ ਤੇ ਫਿਰ ਸਾਰੀ ਡਿਵੈਲਪਮੈਂਟ ਕਰਕੇ ਦੇਣੀ ਹੈ ਪੁਰੀਆਂ ਸੜਕਾਂ ਪੁਰਾ ਸੀਵਰੇਜ ਲਾਈਟਾਂ ਕਰੋੜ ਰੁਪਇਆ ਖਰਚਾ ਆਉਂਦਾ ਹੈ ਉਹ 30 ਕਰੋੜ ਰੁਪਏ ਸਰਕਾਰ ਭਰੇਗੀ ਵਪਾਰੀ ਦਾ ਤੇ ਅੰਡਰਟੇਕਿੰਗ ਦੇ ਉਰੇ ਤੋਂ ਪਾਹੇ ਲਏਗੀ ਪਰ ਸਰਕਾਰ ਤਾਂ ਕਹਿੰਦੀ ਹੈ ਕਿ ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ ਹੈਗੀ ਜਿੰਦੀ ਮਰਜ਼ੀ ਹੋਏਗੀ ਉਹਨੂੰ ਹੀ ਜਿਹੜੀ ਆ ਜਮੀਨ ਉਹਦਾ ਕੋਲ ਲਈ ਜਾਏਗੀ ਅਗਰ ਕੋਈ ਕਿਸਾਨ ਨਹੀਂ ਦੇਣਾ ਚਾਹੁੰਦਾ ਤੇ ਉਹਦੀ ਜਮੀਨ ਧੱਕੇ ਨਾਲ ਨਹੀਂ ਲੈਂਦੀ ਚੰਗੀ ਗੱਲ ਹੈ ਜੇ ਨਹੀਂ ਲੈਣਗੇ ਤਾਂ ਨਾਲ ਇਹ ਵੀ ਦੱਸਣ ਜੇ ਮੰਨ ਲਓ ਥੋੜ੍ਹੀ ਜਿੱਥੇ 플ੌਟ ਕੱਟਣਗੇ ਉੱਥੇ ਹੋਰ ਹੀ ਜ਼ਮੀਨ ਆ ਗਈ ਫਿਰ ਤੁਸੀਂ ਧੱਕੇ ਨਾਲ ਲਓਂਗੇ ਮੰਨ ਲਾ 4 ਏਕੜ ਮੇਰੀ ਜ਼ਮੀਨਾਂ ਵਿੱਚ ਨਹੀਂ ਦੇਣਾ ਚਾਹੁੰਦਾ ਇਹਦੇ ਤੇ ਕਲੈਰਿਟੀ ਲੈ ਕੇ ਆਵੇ ਉਹਰੇ ਤੋਂ ਜ਼ਬਰਦਸਤੀ ਲੈ ਲਓਗੇ ਮੰਨ ਲਓ ਮੇਰੇ ਨਾਲ ਵਾਲਿਆਂ ਨੇ ਉੱਥੇ ਤੁਸੀਂ 30 ਏਕੜ ਇਕੱਠੇ ਕਰ ਲਈ ਫੇਰ ਕੀ ਕਰੋਗੇ ਤਾਂ ਤੁਸੀਂ ਬੀਜੇਪੀ ਦੇ ਉੱਤੇ ਵੀ ਅਲਿਗੇਸ਼ਨ ਲਾ ਰਹੇ ਹੋ ਕਿ ਮੋਦੀ ਸਰਕਾਰ ਐਮਐਸਪੀ ਨਹੀਂ ਦੇਣਾ ਚਾਹੁੰਦੀ ਉਹਨਾਂ ਦੀ ਸਕੀਮ ਲਈ ਜਿਹੜਾ ਬਈ ਇੱਥੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਪਰ ਬੀਜੇਪੀ ਵਿਰੋਧ ਕਰਦੀ ਹੋਈ ਨਜ਼ਰ ਆ ਮੁੱਖ ਮੰਤਰੀ ਮੋਦੀ ਨਾਲ ਰੋਵੇ ਆਉਂਦੇ बिकॉज ਬੀਜੇਪੀ ਇੱਥੇ ਤਾਂ ਵਿਰੋਧ ਕਰਦੀ ਹੈ ਸਾਡਾ ਧਰਨਾ ਚਕਾਇਆ ਸਾਨੂੰ ਐਮਐਸਪੀ ਦੀ ਗਰੰਟੀ ਨਹੀਂ ਦੇ ਰਹੀ ਕੁੱਟਿਆ ਕਿਸਾਨ ਮਾਰਿਆ ਕਿਸਾਨ ਦਿੱਲੀ ਨਹੀਂ ਜਾਣ ਦਿੰਦੇ ਕਿਸਾਨ ਨੂੰ ਉਹਨਾਂ ਨੇ ਉਹਨਾਂ ਨੇ ਭਗਵਾਨ ਕਮਨਜੀ ਦੇ ਮੋਢੇ ਤੇ ਰੱਖ ਕੇ ਚਲਾਈ ਕਿਸਾਨਾਂ ਨੂੰ ਰਾਤ ਨੂੰ ਵਾਲਾ ਤੋਂ ਫੜਫੜ ਕੇ ਗੜੀਸ ਕੇ ਲਿਆਂਦਾ ਕੀ ਮੰਗ ਰਹੀ ਸੀ ਪੰਜਾਬ ਦੇ ਕਿਸਾਨ ਤੁਸੀਂ ਮੁੱਖ ਮੰਤਰੀ ਦੇ ਅਲੀਗੇਸ਼ਨ ਲਾ ਰਹੇ ਹੋ ਕਿ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਖੋਈ ਜਾ ਰਹੀ ਹੈ ਮੁੱਖ ਮੰਤਰੀ ਹਮੇਸ਼ਾ ਕਹਿੰਦੇ ਨੇ ਕਿ ਕਿਸਾਨ ਦੇ ਪੁੱਤ ਨੇ ਕਿਸਾਨ ਖੇਤੀ ਕਰਦੇ ਰਹੇ ਆ ਵਿਰੋਧੀਆਂ ਨੂੰ ਕਹਿੰਦੇ ਨੇ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਕਿਸਾਨਾਂ ਦੇ ਸੰਧ ਕੀ ਹੁੰਦੇ ਆ ਉਹ ਇੱਕ ਇੱਕ ਸੰਧ ਆਪ ਚਲਾਉਂਦੇ ਰਹੇ ਆ ਬਿਲਕੁਲ ਯਾਰ ਕੋਈ ਸੰਧ ਚਲਾਉਣਾ ਕਿਸਾਨ ਕਿਸਾਨ ਦਾ ਦਰਦ ਹੋਣਾ ਚਾਹੀਦਾ ਮੈਂ ਭਾਵੇਂ ਟਰੈਕਟਰ ਚਲਾਵਾ ਨਾ ਚਲਾਵਾ ਲੇਕਿਨ ਮੈਂ ਕਿਸਾਨ ਦੇ ਦਰਦ ਹੋਣਾ ਚਾਹੀਦਾ ਮੈਂ ਮਨ ਨੂੰ ਇਹ ਠਾਰਿਆ ਮੈਂ ਟਰੈਕਟਰ ਨਹੀਂ ਚਲਾਉਂਦਾ ਮੈਂ ਖੇਤੀ ਆਪ ਬੀਜਦਾ ਨਹੀਂ ਠੇਕੇ ਦੇ ਦਿੰਦਾ ਲੇਕਿਨ ਇਹ ਰ ਮਤਲਬ ਮੈਂ ਕਿਸਾਨ ਦਾ ਪੁੱਤ ਨਹੀਂ ਹੈ ਜਿਹੜਾ ਟਰੈਕਟਰ ਚਲਾਉਂਦਾ ਉਹ ਹੀ ਹੈ ਹੋ ਸਕਦਾ ਟਰੈਕਟਰ ਚਲਾਉਂਦਾ ਕਹਿੰਦਾ ਵੀ ਮੈਂ ਜ਼ਮੀਨ ਕਿਸਨ ਦੇ ਮੇਰੇ ਕਹਿਣ ਤੋਂ ਪਾਵੇ ਹੈ ਕਿ ਦਰਦ ਹੋਣਾ ਚਾਹੀਦਾ ਹੈ ਕਿਸਾਨ ਦੇ ਪ੍ਰਤੀ ਆ ਦਰਦ ਹੈ ਮੈਂ ਕਿਹਾ ਸਾਡੀ ਲਾਸ਼ ਉਤੋਂ ਦੀ ਹੁਣ ਜਾਲ ਗੁਜ਼ਰਨਾ ਪਏਗਾ ਜੇ ਜ਼ਮੀਨ ਅਕਵਾਇਰ ਕਰਨੀ ਹੈ ਕੋਈ ਜ਼ਮੀਨ ਅਕਵਾਇਰ ਨਹੀਂ ਕਰਨ ਦਿੱਤੀ ਹੈਗੀ ਕੋ ਚਾਹੇ ਕੋਈ ਵੀ ਕੋਸ਼ਿਸ਼ ਹੋਵੇ ਬਿਨਾ ਮਰਜ਼ੀ ਤੋਂ ਕਿਸਾਨ ਦੀ ਜ਼ਮੀਨ ਅਕਵਾਇਰ ਨਹੀਂ ਹੋ ਸਕਦੀ ਕਾਂਗਰਸ ਡਟ ਕੇ ਖੜੇਗੀ ਕਾਂਗਰਸ ਨਹੀਂ ਰਾਜਾ ਵੜਿੰਗ ਕਾਂਗਰਸ ਦਿੱਲੀ ਸਭ ਲੋਕ ਡਟਣਗੇ ਪੰਜਾਬ ਦਾ ਕਿਸਾਨ ਜਿਹੜਾ ਪੰਜਾਬ ਦਾ ਪੁੱਤ ਹੈ ਉਹ ਹਰ ਵਿਅਕਤੀ ਡਟੇਗਾ ਬਿਲਕੁਲ ਐਸੀਗੇ ਰਾਜਾ ਵੜਿੰਗ ਜਿਹੜੇ ਧਰਨੇ ਪ੍ਰਦਰਸ਼ਨ ਦੀ ਅਗਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ ਕਹਿੰਦੇ ਨੇ ਕਿ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਨਹੀਂ ਐਕਵਾਇਰ ਕਰਨ ਦਿੱਤੀ ਜਾਏਗੀ ਜੇ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਰਾਜਾ ਵੜਿੰਗ ਦੀ ਲਾਸ਼ ਦੇ ਉੱਤੋਂ ਦੀ ਨਿਕਲਣਾ ਪਏਗਾ ਕੈਮਰਾ ਪਰਸਨ ਕੇਜ ਦੇ ਨਾਲ ਮਵੇਕਾਲ ਲੁਧਿਆਣਾ ਪਹਿਲਾਂ ਹੀ ਲੁਧਿਆਣਾ ਦਾ ਬਹੁਤ ਸਾਰੇ ਖੇਤ ਖਰਾਬ ਹੋ ਗਏ ਕਟਿਆ ਪਿਆ ਕਲੋਨਾਈਜ਼ਰ ਨੇ ਉੱਥੇ ਹੀ ਹਜੇ ਤੱਕ 15-15 ਸਾਲ ਦੀ ਰਹਾਇਸ਼ ਨਹੀਂ ਹੋਈ ਇਹ ਖੇਤੀ ਪ੍ਰਧਾਨ ਸੂਬਾ ਹੈ ਅਗਰ ਖੇਤੀ ਪ੍ਰਧਾਨ ਸੂਬੇ ਦੀ ਹੋਂਦ ਹੀ ਨਾ ਰਹੀ ਇਸੇ ਤਰ੍ਹਾਂ ਤੁਸੀਂ ਮੈਂ ਚੰਡੀਗੜ੍ਹ ਉੱਤੇ ਚਲਦਾ ਤੇ ਫਾਜ਼ਲ ਕਾ ਤੱਕ ਸੜਕਾਂ ਦੇ ਉੱਤੇ ਕੰਕਰੀਟ ਜੰਗਲ ਬੰਨਦਾ ਜਾ ਰਿਹਾ ਤਾਂ ਸਾਡੀ ਇਕਨੋਮੀ ਤੇ ਬੜਾ ਅਸਰ ਪੈਣ ਵਾਲਾ ਇਹ ਤਾਂ ਮੋਦੀ ਚਾਹੁੰਦਾ ਵੀ ਖੇਤੀ ਪ੍ਰਧਾਨ ਸੂਬਾ ਨਾ ਰਵੇ ਸਾਨੂੰ ਐਮਐਸਪੀ ਦੇਣੀ ਨਾ ਪਵੇ ਉਹ 30000 ਕਰੋੜ ਰੁਪਏ ਸਾਨੂੰ ਦੇਣਾ ਨਾ ਪਵੇ ਇਹ ਤਾਂ ਐਮਐਸਪੀ ਤੋੜਨਾ ਚਾਹੁੰਦਾ ਸਾਡੀ ਹੋਂਦ ਖੇਤੀ ਪ੍ਰਧਾਨ ਸੂਬੇ ਨਾਲ ਉਲਟਾ ਬੈਨ ਲਾਉਣਾ ਚਾਹੀਦਾ ਵੀ ਇਤੋਂ ਵੱਧ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ ਮੁੱਖ ਮੰਤਰੀ ਮੋਦੀ ਨਾਲ ਰਲਿਆ ਆਉਂਦਾ ਬਿਕੋਜ਼ ਬੀਜੇਪੀ ਇੱਥੇ ਦਾ ਵਿਰੋਧ ਕਰਦੀ ਹੈ ਸਾਡਾ ਧਰਨਾ ਚਕਾਇਆ ਸਾਨੂੰ ਐਮਐਸਪੀ ਦੀ ਗਾਰੰਟੀ ਨਹੀਂ ਦੇ ਰਹੀ